ਸਰ, ਅਸੀਂ ਡਿਮਾਂਡ ਇਹ ਕਰ ਰਹੇ ਹਾਂ ਸਰ, ਜਿਹੜੀ ਜਿਵੇਂ ਸਰ ਪਹਿਲਾਂ ਜਿਹੜਾ ਸਰ 40 ਟੂ 100% ਚੱਲਦਾ ਸੀ ਸਰ, ਉਸੇ ਤਰ੍ਹਾਂ ਸਰ ਭਰਤੀ ਹੋ ਜਾਵੇ।
ਉਹਦੇ 'ਚ ਸਰ ਦੋ ਸਮੱਸਿਆਵਾਂ ਨੇ।
ਹੁਣ 40% ਵਾਲਾ ਨਾਂ ਰੱਖਿਆ।
ਚਾਰ ਨਹੀਂ ਸਰ, 40 ਟੂ 70% ਹੈ ਸਰ ਇਹ।
ਸਰ, ਉਹਦੇ 'ਚ ਇਹ ਕੀਤਾ
80, 90 ਔਰ 100% ਜਿਹੜਾ ਹੈਗਾ ਉਹ।
ਅੱਛਾ, ਠੀਕ ਹੈ, 70 ਪਲੱਸ ਵਾਲਾ ਹੀ ਵਿੱਚ।
ਬਿਲਕੁਲ ਬਿਲਕੁਲ, 40 ਟੂ 100।
ਉਹ 'ਚ ਦੋ ਸਮੱਸਿਆਵਾਂ ਨੇ ਸਰ, ਇੱਕ ਨਹੀਂ ਹੈਗੀ ਕੋਈ। ਨਗਰ ਨਿਗਮ ਦੇ ਵਿੱਚ ਜਿਹੜੀਆਂ ਪੋਸਟਾਂ ਨੇ, ਉਹਨਾਂ ਨੇ ਇੱਕ ਤਾਂ ਇਹ ਕਰਤਾ ਵੀ ਮਿਨੀਮਮ ਕੈਪ 40% ਦਾ ਸੀਗਾ, ਉਹ ਸਾਰੇ ਕਿਤੇ ਲਾਗੂ ਆ। ਉਹਨਾਂ ਨੇ ਇੱਕ ਅਪਰ ਕੈਪ ਲਾਤਾ 70% ਦਾ। ਇੱਕ ਤੇ ਇਹਦੇ ਨਾਲ ਦਿੱਕਤ ਆ ਵੀ ਉੱਪਰਲੇ 80, 90, 100% ਵਾਲਿਆਂ ਨੂੰ ਕਿਉਂ ਕੱਢਤਾ ਵਿੱਚੋਂ। ਦੂਸਰਾ ਉਹਨਾਂ ਨੇ ਇਹ ਕਰਤਾ, ਜਿਹੜੀ ਏਜ ਦੀ ਰਿਲੈਕਸੇਸ਼ਨ ਆ ਉਹ 10 ਸਾਲ ਦੀ, ਹਰ ਡਿਪਾਰਟਮੈਂਟ 'ਚ ਹਰ ਕਿਤੇ 10 ਸਾਲ ਦੀ ਰਿਲੈਕਸੇਸ਼ਨ। ਉਹ ਸਪੈਸ਼ਲ ਇਹਨਾਂ ਨੇ ਸਪੈਸੀਫਾਈ ਕਰਤਾ ਜੀ ਕਿ ਉਹਦੇ 'ਚ 8 ਸਾਲ ਦੀ ਅਸੀਂ ਰਿਲੈਕਸੇਸ਼ਨ ਦੇਵਾਂਗੇ, 10 ਸਾਲ ਦੀ ਨਹੀਂ ਦਿੰਦੇ।
ਪੋਸਟਾਂ ਕਾਹਦੀਆਂ ਨੇ?
ਸਫਾਈ ਸੇਵਕਾਂ ਦੀਆਂ ਨਗਰ ਨਿਗਮ ਦੇ।
ਉਹ 70 ਤੋਂ 80 ਮਤਲਬ ਬੈੱਡ ਰਿਡਨ ਨਹੀਂ ਹੋ ਜਾਂਦੇ, ਫਿਰ ਉਹ ਕੰਮ ਕਿਵੇਂ ਕਰਦੇ?
ਨਹੀਂ, ਬੈੱਡ ਰਿਡਨ ਨਹੀਂ ਸਰ, 80% ਵਾਲੇ ਮੈਂ ਤੁਹਾਨੂੰ
ਜਿਵੇਂ ਕਈ
ਹੋਏ ਹੈ ਸਰ ਉੱਥੇ, ਸਰ ਭਰਤੀ ਹੋਏ ਹੋਏ ਸਰ ਉੱਥੇ ਔਰ ਕੰਮ ਕਰਦੇ ਆ।
ਬਾਕੀ ਏਜ ਨਾਲ ਤਾਂ ਇਹਦੇ 'ਚ ਕੋਈ ਇਸ਼ੂ ਨਹੀਂ ਸਰ, ਏਜ 10 ਤੋਂ 8 ਕਿਉਂ ਕਰ ਦਿੱਤੀ ਗਈ ਹੈ?
ਦੋ ਕੰਸਰਨ ਨੇ ਹੁਣ ਤੁਹਾਡਾ ਦੱਸੋ ਜੀ।
ਹਾਂ, ਦੋ concern।
ਚੈੱਕ ਕਰਵਾ ਲੈਣੀ ਜੋ ਵੀ ਹੈ, ਚੈੱਕ ਕਰਵਾ ਐਕਚੁਅਲੀ ਲਿਖਦੇ ਆ।
ਦੋਨੇ ਇਸ਼ੂ ਸਮਝ ਗਏ ਕੀ ਕੀ ਨੇ?
ਸਰ, ਇੱਕ ਤਾਂ ਏਜ ਰਿਲੈਕਸੇਸ਼ਨ ਸਮਝਾ ਕਿ
ਇੱਕ ਤਾਂ ਏਜ ਰਿਲੈਕਸੇਸ਼ਨ 10 ਤੋਂ ਘਟਾ ਕੇ 8 ਸਾਲ ਕਰ, ਪਹਿਲਾ ਪੁਆਇੰਟ। ਸੈਕਿੰਡ।